Thank you ਜੀ, thank you.
ਅੱਜ ਆਪਾਂ ਵੂਮਨ ਸੈੱਲ ਵਿੱਚ ਆਏ ਆ, ਜਿਹਦੇ ਵਿੱਚ ਅੱਜ ਸਾਡੇ ਜਿਹੜੇ ਬਹੁਤ ਹੀ ਸਤਿਕਾਰ ਸਾਡੇ sho ਸਾਹਿਬ ਜਿਹੜੇ ਇੰਚਾਰਜ ਨੇ ਮਹਿਲਾ ਮੰਡਲ ਦੇ, ਉਹਨਾਂ ਨੂੰ, ਸੁਭਾਸ਼ ਭਗਤ ਸਿੰਘ ਜੀ ਨੂੰ ਅੱਜ ਆਪਾਂ ਸਨਮਾਨਿਤ ਕੀਤਾ ਹੈ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਵੱਲੋਂ, ਕਿਉਂਕਿ ਇਹਨਾਂ ਨੇ ਬਹੁਤ ਹੀ ਉਪਰਾਲਾ ਪਹਿਲਾਂ ਵੀ ਬਹੁਤ ਵਧੀਆ ਕੀਤਾ ਸੀ ਕਿ ਜਦੋਂ ਪੀਸੀਆਰ ਇੰਚਾਰਜ ਸੀਗੇ, ਸ਼ਹਿਰ ਨੂੰ ਬਹੁਤ ਹੀ ਵਧੀਆ ਸੁਧਾਰ ਕੀਤਾ ਸੀ। ਔਰ ਉਹਦੇ ਨਾਲ ਨਾਲ ਹੁਣ ਟਰਾਂਸਫਰ ਇਹਨਾਂ ਦੀ ਇੱਧਰ ਹੋ ਗਈ ਆ ਵੂਮਨ ਸੈੱਲ ਦੇ ਵਿੱਚ, ਬਹੁਤ ਹੀ ਮਤਲਬ ਵਧੀਆ ਕੰਮ ਕਰ ਰਹੇ ਨੇ। ਅੱਜ ਇਸੇ ਕਰਕੇ ਸਾਡੀ ਪੂਰੀ ਟੀਮ ਨੇ ਸੁਭਾਸ਼ ਭਗਤ ਸਿੰਘ ਜੀ ਨੂੰ, ਜਿਹੜੇ ਇੰਚਾਰਜ ਨੇ ਸਾਡੇ ਆਪਣੇ ਵੂਮਨ ਸੈੱਲ ਦੇ, ਇਹਨਾਂ ਨੂੰ ਸਨਮਾਨਿਤ ਕਰ ਰਹੇ ਆ, ਕਿਉਂਕਿ ਇਹਨਾਂ ਨੇ ਹੁਣ ਵੀ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਕਿ ਜਿਹੜਾ ਕੁੜੀਆਂ ਨੂੰ ਧੱਕੇ ਖਾਣੇ ਪੈਂਦੇ ਪਏ ਸੀਗੇ ਕੋਰਟਾਂ ਦੇ ਵਿੱਚ, ਹੁਣ ਉਹ ਧੱਕੇ ਨਹੀਂ ਖਾਣੇ ਪੈ ਰਹੇ ਆ। ਕਿਉਂਕਿ ਲੋਕੀ ਵੂਮਨ ਸੈੱਲ ਵਿੱਚ ਪਹਿਲਾਂ ਆਉਂਦੇ ਹੁੰਦੇ ਸੀਗੇ ਤਾਂ ਕੁੜੀਆਂ ਨੂੰ ਇਨਸਾਫ ਨਹੀਂ ਮਿਲਦਾ ਹੁੰਦਾ ਸੀ, ਕਿਉਂਕਿ ਉਹ ਕੋਰਟਾਂ ਦੇ ਵਿੱਚ ਧੱਕੇ ਖਾਣ ਨੂੰ ਭੇਜ ਦਿੰਦੇ ਸੀਗੇ। ਪਰ ਜਦੋਂ ਦੇ ਸਾਡੇ ਜਿਹੜੇ ਮਾਨਯੋਗ ਸਾਡੇ ਜਿਹੜੇ ਸੁਭਾਸ਼ ਜੀ ਨੇ, ਇਹਨਾਂ ਨੇ ਇਦਾਂ ਦੀ ਵਧੀਆ ਮਤਲਬ ਆਪਣੀ ਬੋਲਬਾਣੀ ਜਿਹੜੀ ਫੈਮਿਲੀ ਵਾਂਗੂ, ਇਹ ਸਿਰਫ ਇੱਕ sho ਸਾਹਿਬ ਵਾਂਗੂ ਕੰਮ ਨਹੀਂ ਕਰ ਰਹੇ ਨੇ, ਇਹ ਇੱਕ ਫੈਮਿਲੀ ਵਾਂਗੂ, ਜਿੱਦਾਂ ਇੱਕ ਪਿਓ ਆਪਣੀ ਧੀ ਨੂੰ ਜਾਂ ਮੁੰਡੇ ਨੂੰ ਸਮਝਾਉਂਦੇ ਆ, ਉਸ ਹਿਸਾਬ ਨਾਲ ਘਰ ਜੋੜ ਰਹੇ ਨੇ। ਇਸ ਕਰਕੇ ਸਾਨੂੰ ਬਹੁਤ ਵਧੀਆ ਉਪਰਾਲਾ ਲੱਗਿਆ ਇਹਨਾਂ ਦਾ। ਅੱਜ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਵੱਲੋਂ, ਮੈਂ ਪੰਜਾਬ ਕਾਰਜਕਾਰੀ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਜਵੇਦ ਖਾਨ ਔਰ ਸਾਡੇ ਮਨਧੀਰ ਜੀ, ਵਿਨੋਦ ਜੀ, ਕਮਲ ਜੀ ਔਰ ਚਿੰਟੂ ਜੀ, ਹੋਰ ਸਾਡੇ ਸਾਥੀ ਜਿਹੜੇ ਮੈਂ ਨਾਂ ਨਹੀਂ ਲੈ ਸਕਿਆ, ਮਾਫ ਕਰਿਓ, ਤਾਂ ਆਪਾਂ ਸਾਰੇ ਇਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ। ਤਾਂ
ਜਾਵੇਦ ਜੀ, ਧੰਨਵਾਦ ਤੁਹਾਡਾ। ਇਹ ਜਿਹੜਾ ਤੁਸੀਂ ਸਨਮਾਨ ਕਰ ਰਹੇ ਹੋ, ਇਹ ਸਨਮਾਨ ਮਾਨਯੋਗ ssp Hoshiarpur ਜੀ ਦਾ, ਇਹ ਸਨਮਾਨ ਸਮੁੱਚੀ punjab police ਦਾ ਆ, ਇਹ ਸਨਮਾਨ ਜਿਹੜਾ ਆ ਸਮੁੱਚੀ ਇਨਸਾਨੀਅਤ ਦਾ ਕਿ ਅਸੀਂ ਤੇ ਜੋ ਆਪਣੀ ਡਿਊਟੀ ਹੈ ਉਹ ਕਰਦੇ ਆ। ਤੁਹਾਨੂੰ punjab police ਦਾ ਜਿਹੜਾ ਕੰਮ ਹੈ ਉਹ ਵਧੀਆ ਲੱਗਦਾ, ਉਹਦੇ ਵਾਸਤੇ ਅਸੀਂ ਜਿਹੜੇ ਤੁਹਾਡੇ ਆ ਬਹੁਤ ਧੰਨਵਾਦੀ ਆ। ਅੱਜ ਜਿਹੜਾ ਤੁਸੀਂ ਇਦਾਂ ਦਾ ਸਨਮਾਨ ਸਾਡਾ ਕਰਦੇ ਹੋ, ਇਹ ਸਾਨੂੰ ਹੋਰ ਵਧੀਆ ਤੇ ਚੰਗੀ ਡਿਊਟੀ ਕਰਨ ਵਾਸਤੇ ਪ੍ਰੇਰਿਤ ਕਰਦਾ ਹੈ। ਇਹਨਾਂ ਸ਼ਬਦਾਂ ਨਾਲ ਹੀ ਮੈਂ ਮਾਨਯੋਗ ssp ਸਾਹਿਬ ਵੱਲੋਂ ਤੇ ਪੂਰੀ ਸਮੁੱਚੀ punjab police ਵੱਲੋਂ ਆਪ ਜੀ ਨੂੰ ਜੀ ਆਇਆਂ ਕਹਿੰਦਾ ਤੇ ਆਪ ਜੀ ਦਾ ਬਹੁਤ ਧੰਨਵਾਦ ਕਰਦਾ। Thank you ਜੀ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.